ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਲੈ ਕੇ ਆਏ ਤੁਹਾਡੇ ਵਾਸਤੇ ਦਸ ਦਸ ਹੀਫਰ ਨੇ ਜੀ। ਜੇ ਕੁਆਲਿਟੀ ਦੀ ਗੱਲ ਕਰਕੇ ਤਾਂ ਇੱਕ ਜਰਸੀ ਆ ਤੇ ਬਾਕੀ ਸਾਰੀਆਂ ਐਚ ਐਫ ਨੇ ਜੀ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ ਤੇ ਇੱਕ ਸਪੈਸ਼ਲ ਬੇਨਤੀ ਹੈ ਵੀਰੇ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ ਜੀ?
ਨੇੜੇ ਪਿੰਡ ਰਹਿੰਦਾ ਵੱਡਾ ਘੋਲਗਾ ਦੁੰਨੇ ਕੇ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਬਾਈ, ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਬਾਈ ਰਿਸਪੌਂਸ, ਮੈਂ ਕਹਿੰਦਾ ਪੂਰੀ ਫੁੱਲ।
ਕੱਢਤੀ ਗਰਦ। ਠੀਕ ਹੈ ਜੀ,
ਬਾਕੀ ਯਾਰ ਆਪਾਂ ਦੇਖ ਬਰਾੜ, ਗੱਲ ਪਤਾ ਕੀ ਆ, ਜੇ ਕੰਮ ਸਹੀ ਕਰਾਂਗੇ ਤੇ ਜਾਇਜ਼ ਰੇਟ ਤੇ ਕਰਾਂਗੇ ਤਾਂ ਲੋਕ ਪਿਆਰ ਵੀ ਬਹੁਤ ਦਿੰਦੇ ਆ ਬਈ।
ਜਾਇਜ਼ ਰੇਟ ਤੇ। ਸਹੀ ਗੱਲ ਹੈ, ਕਿਉਂਕਿ
ਜੇ ਹੁਣ ਆਪਾਂ ਝੂਠ ਮਾਰ ਕੇ ਕੰਮ ਕਰਦੇ ਆ ਤਾਂ ਫੇਰ ਤੈਨੂੰ ਪਤਾ ਹੀ ਆ, ਫਿਰ ਅਗਲਾ ਫੇਰ ਉਹ ਥੋੜਾ ਟਾਈਮ ਚੱਲਦਾ ਹੁੰਦਾ।
ਮਹੀਨਾ ਖੰਡ ਹੀ ਹੁੰਦਾ ਫਿਰ ਤਾਂ, ਥੋੜਾ ਟਾਈਮ ਹੀ ਹੁੰਦਾ ਮਹੀਨੇ ਖੰਡ ਵਾਲਾ।
ਹਾਂਜੀ
ਜਿਹਨੇ ਲਾਈਫ ਟਾਈਮ ਚੱਲਣਾ ਜੀ, ਉਹਦੇ ਵਾਸਤੇ ਇੱਕ ਤਾਂ ਸਬਰ, ਸੰਤੋਖ ਤੇ ਜਾਇਜ਼
ਹਾਂਜੀ ਹਾਂ। ਬਾਕੀ ਬਾਈ ਜੇ ਆਪਾਂ ਸੱਚ ਤੇ ਚੱਲਦੇ ਆ ਨਾ, ਲੋਕ ਬਹੁਤ ਸਾਥ ਦਿੰਦੇ ਆ, ਇਹ ਗੱਲ ਮੰਨਣੀ ਪਊ।
ਬਹੁਤ ਇਹ ਮੰਨਣੀ ਪੈਣੀ ਹੈ ਜੀ।
ਹਾਂ,
ਸਹੀ ਨੂੰ ਲੋਕੀ ਸਹੀ ਕਹਿਣਗੇ, ਗਲਤ ਨੂੰ ਗਲਤ ਕਹਿਣਗੇ।
ਸਹੀ ਕਹਿਣਗੇ, ਬਿਲਕੁਲ।
ਆਪਾਂ ਇਹ ਨਹੀਂ ਦੋ ਚਾਰ ਦਿਨ ਤਾਂ ਆਪਾਂ ਗਲਤ ਨੂੰ ਸਹੀ ਕਹਾ ਲਾਂਗੇ, ਪਰ ਸਾਰੀ ਜ਼ਿੰਦਗੀ ਨਹੀਂ।
ਹਾਂਜੀ ਹਾਂ।
ਅੱਜ ਫਿਰ ਨਗ ਦਸ ਹੈ ਜੀ।
ਦਸ ਨਾਗਾ ਬਾਈ ਜੀ।
ਜਰਸੀ ਕਿਵੇਂ ਲੈ ਜਾਂਦੀ ਇੱਕ ਵਿੱਚ
ਜਰਸੀ ਯਾਰ ਡਿਮਾਂਡ ਬਹੁਤ ਆਈ ਜਾਂਦੀ ਸੀਗੀ ਜਰਸੀ ਦੀ, ਤੇ ਪਰ ਐਉਂ ਆ ਡਿਮਾਂਡ ਸੀਗੀ ਜ਼ਿਆਦੇ, ਉਹੋ ਜਿਹੀਆਂ ਆਪਾਂ ਨੂੰ ਜਰਸੀਆਂ ਨਹੀਂ ਮਿਲੀਆਂ ਜਿਹੋ ਜਿਹੀ ਆਪਾਂ ਭਾਲਦੇ, ਪਰ ਆਪਾਂ ਇੱਕ ਵੀ ਪੂਰਾ ਛਾਂਟ ਕੇ ਲਿਆਂਦਾ ਜਰਸੀ ਦਾ।
ਤਾਂ ਹੀ? ਠੀਕ ਹੈ, ਅੱਛਾ ਜੀ। ਜੀ ਜੇ ਇਕੱਠੀਆਂ ਕਰਨੀਆਂ ਹੁੰਦੀਆਂ ਤਾਂ ਉਹ ਜੀਆਂ।
ਉਵੇਂ ਤਾਂ ਫਿਰ ਆਪਾਂ ਜਿਵੇਂ ਮੰਨ ਉਹਦਾ ਉਹ ਆਪਾਂ ਕੰਮ ਹੀ ਨਹੀਂ ਕਰਦੇ ਕਿ ਆਪਾਂ ਕਰਾਂਗੇ ਤਾਂ ਕੁਆਲਿਟੀ ਤੇ ਕਰਾਂਗੇ।
ਠੀਕ ਹੈ ਜੀ, ਕੁਆਲਿਟੀ ਤੇ ਕਰਾਂਗੇ।
ਹਾਂ, ਇਉਂ ਆ ਜਿਹੋ ਜਿਹੀ ਏਜ ਦੇ ਹਿਸਾਬ ਨਾਲ ਆਪਾਂ ਮੰਨ ਲਓ ਛੋਟੀ ਬੱਚੀ ਆ, ਉਹਦਾ ਉਹ ਯਾਰ ਰੇਟ ਆ, ਪਰ ਕੁਆਲਿਟੀ ਨਾ ਘੱਟ।
ਠੀਕ ਹੈ, ਠੀਕ ਹੈ। ਇੱਕ ਆਪਾਂ ਕਿਸੇ ਵੀ ਬੱਚੀ ਦੀ ਜਿਵੇਂ ਇਨਫੋਰਮੇਸ਼ਨ ਦਿੱਤੀ ਉਵੇਂ ਨਾ ਨਿਕਲੇ ਆਏ ਨੂੰ ਇੱਥੇ,
ਉਹ ਤਾਂ ਆਪਾਂ ਪਹਿਲਾਂ ਹੀ ਆਫਰ ਰੱਖਿਆ ਹਰੇਕ ਵੀਡੀਓ ਤੇ ਵੀ ਉਹ ਬੱਚੀ ਫ੍ਰੀ ਦੇਵਾਂਗੇ ਆਪਾਂ।
ਜਿਹੜੇ ਜੇ ਫੋਟ ਛਾਂਕ ਹੋਈ ਤਾਂ ਦੱਸ ਕੇ ਦੇਵਾਂਗੇ, ਤੇ ਜੇ ਮੰਨ ਲਾ ਆਪਾਂ ਕਿਹਾ ਹੈ ਨਹੀਂ ਕਿਤੇ ਇੱਥੇ ਆਈ ਨਿਕਲੇ ਤੇ ਬੱਚੀ ਫ੍ਰੀ ਲੈ ਜਾਓ।
ਹਾਂ, ਦੱਸ ਕੇ ਦੇਵਾਂਗੇ ਬੱਚੀ ਫ੍ਰੀ ਆਪਾਂ। ਜੇ ਤਾਂ ਮੰਨ ਲਾ ਵੀ ਆਪਾਂ ਕੈਮਰਾ ਨਾ ਮਾਰਿਆ, ਉਹੀ ਆਪਾਂ ਹਨਾ ਲੰਘਾਤੀ, ਫੇਰ ਤਾਂ ਇੱਥੇ ਆਏ ਤੋਂ ਫੋੜ ਛਾਂਗ ਨਿਕਲ ਗਈ ਤਾਂ ਅਗਲਾ ਫ੍ਰੀ ਲੈ ਜੇ।
ਹਾਂ ਸਹੀ ਗੱਲ ਆ, ਫ੍ਰੀ ਲੈ ਜੇ ਜੀ।
ਠੀਕ ਆ।
ਹਾਂ, ਜਿਹਦੇ ਦੱਸੀ
ਦੰਦ ਦੰਦਾਂ ਦੀ ਜਿਹੜੀ ਗੱਲ ਆ, ਖੀਰੀ ਦੋਂਦੀ ਨਿਕਲ ਜੇ, ਠੀਕ ਆ, ਫੇਰ ਵੀ ਫ੍ਰੀ।
ਹਾਂਜੀ ਫਿਰ ਵੀ ਫ੍ਰੀ ਆ।
ਜੇ ਮੰਨ ਲਓ ਕੈਮਰੇ ਤੇ ਆਪਾਂ ਨਹੀਂ ਦਿਖਾਉਂਦੇ, ਦੱਸੀ ਆ, ਉਹ ਤਾਂ ਦਿਖਾਵਾਂਗੇ।
ਜੇ ਆਪਾਂ ਦੱਸੀ ਆ ਬਈ ਦੋਂਦੀ ਆ ਤਾਂ ਉਹ ਦਿਖਾਵਾਂਗੇ ਆਪਾਂ। ਆਪਾਂ ਕਹਿ ਦੇ ਕਿ ਬਈ ਖੀਰੀ ਆ ਜੀ, ਉਹ ਆਏ ਨੂੰ ਕਿਸੇ ਦਾ ਦੰਦ ਸਿੱਟਿਆ ਹੋਵੇ, ਕਿਸੇ ਦਾ ਚਾਰ ਸਿੱਟੇ ਹੋਣ।
ਹਾਂ, ਹੁਣ ਬਰਾੜ ਪਤਾ ਕੀ ਗੱਲ ਆ, ਇੰਨੀ ਦੂਰੋਂ ਬੰਦੇ ਆਪਣੇ ਕੋਲ ਆਉਂਦੇ ਆ ਹਨਾ, ਕਈ ਹੁਣ ਫੋਨ ਤੇ ਵੀ ਮੰਗਾ ਲੈਂਦੇ, ਆਨਲਾਈਨ ਵੀ ਮੰਗਾ ਲੈਂਦੇ ਆ, ਤੇ ਆਪਾਂ ਯਾਰ ਝੂਠ ਮਾਰਨਾ ਕਾਹਦੇ ਵਾਸਤੇ, ਠੀਕ ਆ ਨਾ।
ਠੀਕ ਹੈ ਜੀ, ਆਨਲਾਈਨ ਵੀ ਮੰਗਾ ਲੈਂਦੇ। ਸਹੀ ਗੱਲ ਹੈ ਜੀ। ਰੇਟ ਆਪਣਾ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆ?
ਰੇਟ ਤਾਂ ਇਉਂ ਆ ਗੱਲ ਬਰਾੜ, ਤੂੰ ਵੀਡੀਓ ਪਾ ਦੇ, ਤੇ ਰੇਟ ਸੁਣ ਕੇ ਤਾਂ ਅਗਲੇ ਉਹਦੇ ਕਹਿਣੋਂ ਲੋਕ ਹੈਰਾਨ ਹੀ ਰਹਿਣਗੇ।
ਬਾਬਾ ਅੱਗੇ ਐਂਡ ਤੱਕ ਵੇਖ ਲੈਣ ਵੀਡੀਓ ਤੇ ਤੇ ਚੈਨਲ ਸਬਸਕ੍ਰਾਈਬ ਕਰ ਲੈਣ।
ਹਾਂ, ਐਂਡ ਤੱਕ ਵੀਡੀਓ ਦੇਖ ਲੈਣਾ। ਹਾਂਜੀ ਹਾਂ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਆਪਣੀਆਂ ਵੀਡੀਓ ਰੋਜ਼ ਵਾਂਗੂ ਪੈਂਦੀਆਂ ਹੀ ਆ।
ਠੀਕ ਠੀਕ ਹੈ ਜੀ।
ਤੇ ਕੁਆਲਿਟੀ ਤਾਂ ਤੁਹਾਡੇ ਸਾਹਮਣੇ ਆ, ਬਾਕੀ ਆਪਾਂ ਦੱਸਾਂਗੇ ਹੁਣ ਇਹਨਾਂ ਦੀ ਡਿਟੇਲ ਸਾਰੀ।
ਲਓ ਜੀ, ਠੀਕ ਹੈ ਜੀ। ਆਹ ਬੱਚੇ ਤੋਂ ਉਮਰ ਕਿੰਨੀ ਹੈ ਜੀ ਇਹਦੀ?
ਇਹ ਬਾਈ ਜੀ ਪੰਜ ਮਹੀਨੇ ਦਾ ਬੱਚਾ ਹੈਗਾ।
ਛੋਟਾ ਹੀ ਆ ਹਜੇ ਤਾਂ। ਠੀਕ ਹੈ, ਪਾਲਣ ਵਾਲੀ ਚੀਜ਼ ਆ ਇਹ।
ਹਾਂਜੀ ਹਾਂ, ਪੰਜ ਮਹੀਨੇ ਦਾ ਬੱਚਾ, ਬਿਲਕੁਲ ਬਿਲਕੁਲ।
ਪੰਜ ਮਹੀਨੇ ਉਮਰ ਆ ਜੀ। ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ।
ਤੇ ਥਣ ਲੇਵਾ ਵਿਖਾ, ਝੋਲੀ ਬਹੁਤ,
ਇਹਦੀ ਪਹਿਲਾਂ ਝੋਲੀ ਦਿਖਾ ਦਈਏ, ਦੰਦ ਤਾਂ ਇਹਦੇ ਦਿਖਾਉਣ ਦੀ ਲੋੜ ਹੀ ਨਹੀਂ ਕਿਉਂਕਿ ਬੱਚਾ ਛੋਟਾ ਹੀ ਆ ਇਹ। ਲਓ ਜੀ, ਚੈੱਕ ਕਰੋ ਝੋਲੀ।
ਵਾਲ ਪੈਂਦੇ ਝੋਲੀ 'ਚ ਪੂਰੇ।
ਸਹੀ ਗੱਲ ਆ ਜੀ, ਛੋਟਾ ਬੱਚਾ, ਥੋੜੇ ਪੈਸੇ ਲਾਉਣੇ ਆ ਉਹਨਾਂ ਵਾਸਤੇ ਆ, ਕਿਉਂਕਿ ਕਿਸੇ ਵੀਰ ਦਾ ਬਜਟ ਕਿਵੇਂ ਹੁੰਦਾ।
ਇਹ ਇਹ ਨਾ ਬਰਾੜ ਥੋੜੀ ਮੈਨੂੰ ਡਿਮਾਂਡ ਇਹ ਵੀ ਆਉਂਦੀ, ਹੁਣ ਆਪਾਂ ਸਾਰਾ ਸਾਈਜ਼ ਹੀ ਰੱਖਦੇ ਹੈਗੇ ਆ। ਕਿਸੇ ਨੇ ਮੰਨ ਲਓ ਥੋੜੇ ਪੈਸੇ ਲਾਉਣੇ ਆ ਤਾਂ ਵੀ ਆਪਾਂ ਅਗਲੇ ਦੀ ਡਿਮਾਂਡ ਪੂਰੀ ਕਰੀਦੀ, ਹਰੇਕ ਦੇ ਬਜਟ ਦੇ ਹਿਸਾਬ ਦੇ ਨਾਲ।
ਅੱਛਾ ਜੀ, ਹਰੇਕ ਦਾ ਬਜਟ ਆਪਦਾ ਆਪਦਾ ਹੁੰਦਾ, ਕੋਈ ਲੱਖ ਵਾਲਾ ਵੀ ਹੁੰਦਾ, ਕੋਈ ਹਜ਼ਾਰ ਵਾਲਾ ਵੀ ਹੁੰਦਾ।
ਬਿਲਕੁਲ ਬਿਲਕੁਲ।
ਤੇ ਇਹਦੀ ਫਿਰ ਇਹਦਾ ਆਫਰ ਹੀ ਕਰਦੇ, ਮੈਂ ਕਹਿੰਦਾ ਇਹ ਹੈ ਵੀ ਸਾਰਿਆਂ ਨੂੰ ਛੋਟਾ ਹੀ ਆ,
ਇਹ ਇਹਦਾ ਛੇ ਹਜ਼ਾਰ ਰੁਪਈਆ ਭਰਾ, ਮੰਗਣ ਨੂੰ ਐਵੇਂ ਅੱਠ ਨੌ ਮੰਗ ਲਗੇ, ਛੇ ਹਜ਼ਾਰ ਰੁਪਈਆ ਕਰ ਦਿਆਂਗੇ ਯਾਰ, ਕੋਈ ਗੱਲ ਨਹੀਂ।
ਲੈਣਾ ਹੀ ਆ, ਮਾਨਦਾਨ ਹੋ ਜਾਊਗਾ। ਠੀਕ ਆ, ਜੈ
ਉਹ ਕਈ ਨਾ ਜਵਾਕਾਂ ਵਾਸਤੇ ਬੱਚੀਆਂ ਮੰਗਦੇ ਹੁੰਦੇ ਆਪਣੇ ਤੋਂ, ਆਹ ਛੋਟੀਆਂ ਬੱਚੀਆਂ ਹੋਣ ਤੇ ਫਿਰ ਆਪਾਂ ਨੂੰ ਫਿਰ ਸਾਰਾ ਕੁਝ ਹੀ ਦੇਖ ਕੇ ਜਾਨਵਰ ਲਿਆਉਣੇ ਪੈਂਦੇ।
ਖੇਡਣ ਵਾਸਤੇ ਜਵਾਕ। ਠੀਕ ਹੈ ਜੀ, ਸਾਰਾ ਕੁਝ ਰੱਖਣਾ ਪੈਂਦਾ ਜਦੋਂ ਕੰਮ ਕਰਨਾ, ਫਿਰ ਹਰੇਕ ਸਹੂਲਤ ਦੇਣੀ ਪੈਂਦੀ ਹੈ ਜੀ।
ਹਾਂ ਹਾਂਜੀ ਹਾਂਜੀ,
ਛੇ ਹਜ਼ਾਰ ਚ ਆਉਂਦਾ ਵੀ ਕੀ ਹੈ, ਛੇ ਉਦੋਂ ਤੋਂ ਵੱਧ ਫੀਡ ਹੀ ਖਾ ਗਿਆ ਹੋਣਾ, ਉਦੋਂ ਬਾਅਦ ਫੀਡ ਹੀ ਖਾ ਗਿਆ ਹੋਣਾ ਇਹ।
ਆਉਂਦਾ ਵੀ ਛੇ ਹਜ਼ਾਰ ਦਾ ਤਾਂ ਮੰਨ ਲਾ, ਉਹੀ ਗੱਲ ਆ ਵੀ ਦੁੱਧ ਦਾ ਤਾਂ ਫੀਡ ਦਾ ਲਾ ਲਾ।
ਤੇ ਦੋ ਨੰਬਰ ਹੁਣ ਆਪਾਂ ਜੋੜਾ ਜੋੜਾ ਹੀ ਦਿਖਾ ਦਿੰਨੇ ਆ, ਵੀਡੀਓ ਬਾਹਲੀ ਲੰਮੀ ਨਾ ਹੋ ਜੇ।
ਹਾਂਜੀ ਹਾਂਜੀ, ਜੋੜਾ ਜੋੜਾ ਤੋੜ
ਦੋਨੇ ਗਰੰਟਡ ਖੀਰੀਆਂ।
ਖੀਰੀਆਂ ਬਾਈ ਜੀ।
ਠੀਕ ਆ ਜੀ, ਗਾਂਹ ਕਰ ਲਈ ਚਾਨਣੇ ਜੇ ਕਰਕੇ ਆਪਾਂ ਇਹਨਾਂ ਦੀ ਝੋਲੀ ਦਿਖਾਵਾਂਗੇ ਜੀ। ਰੰਗ ਪ੍ਰਿੰਟ ਜਾਤ ਬਰੀਡ ਦੇ।
ਇਹਦੇ ਬਾਈ ਜੀ ਬਿੰਦੀਆਂ ਜੀਆਂ ਹੈਗੀਆਂ, ਠੀਕ ਆ। ਆਹ ਵੱਛੀ ਦੇ ਦਿਖਾ ਦੀ, ਤੇ ਝੋਲੀ ਦਿਖਾ ਦੀ ਨਾਲ ਬਿੰਦੀਆਂ, ਕੋਈ ਫੋਟ ਨਹੀਂ, ਬਿੰਦੀਆਂ।
ਆ ਇੱਕ ਮਿੰਟ ਖੜ ਜਾ ਵੀਰੇ, ਖੜ ਜਾ। ਬਿੰਦੀਆਂ ਫੋਟਾ ਨਹੀਂ ਕਹਿ ਬਿੰਦੀਆਂ ਜੀ ਆ ਜੀ, ਚੈੱਕ ਕਰ ਲਓ।
ਹਾਂਜੀ ਹਾਂ
ਆਏ ਨਹੀਂ ਬਈ ਥਣ ਜੋਗਾ ਥਣ ਹੋਊਗਾ ਨਾਲ, ਤੇ ਇਹਦੇ ਹੈ ਨਹੀਂ।
ਹਾਂ, ਇਹ ਚਾਰੇ ਥਾਣੀ ਆ, ਚਾਰ ਹੀ ਆ ਜੀ, ਚਾਰ।
ਇਹਦੇ ਇੱਕ ਮਿੰਟ ਦਿਖਾ ਦਈਏ ਧਿਆਨ ਨਾਲ। ਇਹ ਤਾਂ ਗੁਲਾਬੀ ਆ, ਜਮਾ ਗੁਲਾਬੀ, ਚੈੱਕ ਕਰੋ।
ਹਾਂ,
ਦੰਦੋ ਖੀਰੀਆਂ, ਉਮਰ ਲਗਭਗ ਕਿੰਨੀ ਵੀਰੇ ਦੀ?
ਉਮਰ ਬਾਈ ਜੀ ਇਹਨਾਂ ਦੀ ਅੱਠ ਅੱਠ ਮਹੀਨੇ ਆ ਦੋਨੇ ਬੱਚੀਆਂ ਦੀ।
ਠੀਕ ਹੈ ਜੀ, ਅੱਠ ਅੱਠ ਮਹੀਨੇ ਉਮਰ ਆ।
ਹਾਂਜੀ ਹਾਂ
ਕੁਆਲਿਟੀ ਦੇ ਪੱਖ ਤੋਂ ਦੋਨੇ ਹੀ ਚੰਗੀਆਂ ਜੀ।
ਹਾਂ,
ਬਾਕੀ ਬਰੀਡ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ। ਰੰਗ ਸਹੀ ਗੱਲ ਹੈ ਜੀ, ਪ੍ਰਿੰਟ ਵਾਲੀਆਂ ਬੱਚੀਆਂ।
ਚਮਕ ਵਾਲੀਆਂ ਬੱਚੀਆਂ ਪੂਰੀਆਂ ਸਮਝਾਂ ਫੁੱਲ। ਬਿਲਕੁਲ।
ਇਹਦਾ ਜੋੜੇ ਦਾ ਮੁੱਲ ਜੀ?
ਜੋੜੇ ਦਾ ਬਰਾੜ ਪੱਚੀ ਹਜ਼ਾਰ ਰੁਪਈਆ।
ਠੀਕ ਆ ਜੀ, ਕੱਲੀ ਕੱਲੀ ਦਾ ਸਾਢੇ ਬਾਰਾਂ।
ਹਾਂਜੀ,
ਇੱਕ ਇਹ ਵੀ ਆਫਰ ਇੱਥੇ ਹੁੰਦਾ ਬਈ, ਚਾਹੇ ਜੋੜਾ ਲੈ ਲਓ ਚਾਹੇ ਕੱਲੀ, ਮੁੱਲ ਉਨਾ ਹੀ ਹੁੰਦਾ। ਇਹ ਨਹੀਂ ਬਈ ਕੱਲੀ ਦਾ ਪੰਦਰਾਂ ਮੰਗ ਲਾਂਗੇ।
ਤੇ ਬਾਕੀ ਹੋਰ ਆ ਜੇ ਕੋਈ ਤਿੰਨ ਬੱਚੀਆਂ ਲੈਂਦਾ, ਤਿੰਨ ਸੌ ਕਿਲੋਮੀਟਰ ਦੀ ਡਿਲੀਵਰੀ ਆਪਣੀ ਫ੍ਰੀ ਹੁੰਦੀ ਹੈ।
ਠੀਕ ਹੈ ਜੀ, ਤਿੰਨ ਬੱਚੀਆਂ ਜਿਹੜੀਆਂ ਮਰਜ਼ੀ ਛਾਂਟ ਲਿਓ, ਤਿੰਨ ਸੌ ਕਿਲੋਮੀਟਰ ਫ੍ਰੀ।
ਹਾਂ,
ਤੇ ਜੇ ਸਾਰੀਆਂ ਲੈਂਦਾ?
ਸਾਰਿਆਂ ਲੈਂਦਾ ਤਾਂ ਆਪਣਾ ਪਹਿਲਾਂ ਵਾਲਾ ਆਫਰ ਹੀ ਰਹੂਗਾ, ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ।
ਕਿਹੜਾ ਜੀ? ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਜੇ ਸਾਰੀਆਂ ਲੈਂਦਾ।
ਹਾਂਜੀ, ਸਾਰੀਆਂ ਲੈਂਦਾ।
ਤਿੰਨ ਲਊਗਾ ਤਿੰਨ ਸੌ ਕਿਲੋਮੀਟਰ, ਸਿੰਗਲ ਤੇ ਕੋਈ ਨਹੀਂਗਾ। ਇਹਦਾ ਪੱਚੀ ਹਜ਼ਾਰ ਰੁਪਿਆ, ਤਿੰਨ ਨਗ ਹੋ ਗਏ, ਚਾਰ ਤੇ ਪੰਜ ਕੱਢ ਲਏ।
ਤੇ ਇੱਕ ਬਰਾੜ ਹੋਰ ਵੀ ਆਪਾਂ ਵਿੱਚ ਹੀ ਦੱਸ ਦਿੰਦੇ ਆ, ਕਈ ਵੀਰ ਕਹਿੰਦੇ ਆ ਨਾ ਵੀ ਬੱਚੀਆਂ ਚੜਾ ਦਿਓ ਇੱਥੋਂ ਤੇ ਇੱਥੇ ਆਇਆ ਤੋਂ ਆਪਾਂ ਪੈਸੇ ਦੇ ਕੇ ਫੇਰ ਲਾਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ
ਉਹ ਕੰਮ ਆਪਾਂ ਕਰਦੇ ਨਹੀਂ ਬਾਈ। ਉਹ ਬੰਦੇ ਆਪਾਂ ਨੂੰ ਇੱਕ ਰਿਕੁਐਸਟ ਹੀ ਆ ਭਰਾ ਬਣ ਕੇ, ਉਹ ਫੋਨ ਨਾ ਹੀ ਲਾਉਣ, ਠੀਕ ਆ।
ਬਈ। ਜਦੋਂ ਮੈਂ ਇਹ ਬੇਨਤੀ ਮੈਂ ਵੀ ਕਰਦਾ ਬਈ ਤੇ ਤੁਸੀਂ ਰੁਪਈਏ ਲਾਉਣੇ ਆ ਜਿੰਨੇ ਮਰਜ਼ੀ, ਪੰਜ ਸੱਤ ਸੌ ਦੇ ਤੇਲ ਨਾਲ ਕੁਛ ਨਹੀਂ ਹੁੰਦਾ, ਆ ਜਾਇਆ ਕਰੋ।
ਹਾਂਜੀ ਹਾਂ,
ਜੇ ਤੁਸੀਂ ਆਨਲਾਈਨ ਮੰਗਾਉਣੀ ਆ, ਜਿਹੜੀ ਗੱਲ ਦੱਸੀ ਉਹ ਹੋਊਗੀ, ਪਰ ਪੈਸੇ ਪਹਿਲਾਂ।
ਹਾਂ, ਇਹੀ ਆ ਚੱਕਰ, ਠੀਕ ਆ।
ਠੀਕ ਆ, ਕੋਸ਼ਿਸ਼ ਕਰੋ ਯਾਰ ਪਹਿਲਾਂ ਪਾਉਣ ਦੀ ਵੀਰੇ, ਲੋੜ ਹੀ ਨਹੀਂ, ਚੱਲ ਕੇ ਆਓ।
ਹਾਂ, ਬਾਕੀ ਗੱਲ ਹੋਰ ਆ, ਆਪਾਂ ਕੋਈ ਜ਼ੂਮ ਕਰਕੇ ਵੀਡੀਓ ਨਹੀਂ ਭਰਾ ਬਣਾਉਂਦੇ, ਠੀਕ ਆ।
ਠੀਕ,
ਤੇ ਜਿਹੜੀ ਚੀਜ਼ ਹੈਗੀ ਆਪਾਂ ਦੱਸ ਕੇ ਦਿੰਦੇ ਹੈਗੇ ਆ। ਜੇ ਕਿਸੇ ਨੇ ਘਰੇ ਵੀ ਮੰਗਾਉਣੀ ਆ, ਬੈਠੇ ਨੇ, ਕੋਈ ਦੂਰੋਂ ਆ ਨਹੀਂ ਸਕਦਾ, ਤਾਂ ਬੇਝਿਜਕ ਹੋ ਕੇ ਪ੍ਰੋਪਰ ਐਡਰੈਸ ਆ, ਇਹ ਨਾ ਕੋਈ ਸਮਝੇ ਵੀ ਖਾਣੀ ਯਾਰ ਫਰਾਡ ਹੋ ਜਾਊਗਾ।
ਸਹੀ ਗੱਲ ਹੈ ਜੀ। ਹਾਂਜੀ, ਆਧਾਰ ਕਾਰਡ ਮੰਗਾ ਲਵੇ, ਆਧਾਰ ਕਾਰਡ ਮੰਗਾ।
ਮੈਂ ਕਹਿੰਦਾ ਬਈ ਜੋ ਮਰਜ਼ੀ ਆਇਡੈਂਟੀਟੀ ਮੰਗਾ ਲਵੇ।
ਠੀਕ ਹੈ ਜੀ।
ਇਹ ਚੀਜ਼ ਕਈ ਲੋਕ ਯਾਰ ਡਰਦੇ ਆ ਬਈ ਫਰਾਡ ਵੀ।
ਡਰ ਬਾਈ, ਠੱਗੀ ਧੋਖਾ ਹੁੰਦਾ ਜਾਇਜ਼ ਆ, ਉਹਨਾਂ ਦਾ ਡਰ ਨਹੀਂ।
ਹਾਂ, ਉਹ ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਹੁਣ ਆਪਾਂ ਵੀਡੀਓ ਸਾਰੀ ਪ੍ਰੋਪਰ ਬਣ ਗਈ, ਐਡਰੈਸ ਪ੍ਰੋਪਰ ਪੈ ਗਿਆ ਵਿੱਚ, ਠੀਕ ਆ ਨਾ, ਇਹ ਇੱਕ ਸਬੂਤ ਆ, ਇੱਕ ਪ੍ਰੂਫ ਆ ਬਾਈ, ਠੀਕ ਆ ਨਾ।
ਸਹੀ ਗੱਲ ਹੈ ਜੀ, ਸਬੂਤ ਹੈ, ਪ੍ਰੂਫ ਹੈ ਇਹ ਜੀ। ਬਾਕੀ ਵੀਰੇ ਆਪਣਾ ਚੈਨਲ ਕੋਈ ਉਦਾਂ ਫੇਕ ਤਾਂ ਹੈ ਨਹੀਂ, ਆਪਾਂ ਜੈਨੂਇਨ ਬੰਦਿਆਂ ਦੇ ਵੀਡੀਓ ਬਣਾਉਂਦੇ ਆ, ਫੇਕ ਬੰਦੇ ਦੀ ਆਪਾਂ ਕਿਸੇ ਦੀ ਨਹੀਂ ਬਣਾਉਂਦੇ।
ਹਾਂ, ਇਹ ਫੇਕ ਨਹੀਂਗਾ। ਹਾਂਜੀ ਹਾਂ, ਕਈ ਲੋਕ ਡਰ ਜਾਂਦੇ ਆ ਯਾਰ ਖਣੀ ਪੈਸੇ ਪਾਦੇ ਖਣੀ ਸਾਡਾ ਜਾਨਵਰ ਸਾਡੇ ਕੋਲ ਪਹੁੰਚਣੇ ਨਹੀਂ।
ਸਹੀ ਗੱਲ ਹੈ ਜੀ।
ਉਹ ਬੇਫਿਕਰ ਹੋ ਕੇ ਬਾਈ ਜੀ, ਟੈਨਸ਼ਨ ਫ੍ਰੀ ਹੋ ਕੇ ਜਾਣੀ ਉਹ ਆਪਦਾ ਜਾਣੀ ਜਾਨਵਰ ਮੰਗਾ ਸਕਦੇ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਗੇ ਨਗ ਆ ਗਿਆ ਵੀਰੇ ਚਾਰ ਤੇ ਪੰਜ ਨੰਬਰ। ਕੱਲੀ ਕੱਲੀ ਦਿਖਾਉਣੀ? ਚਲੋ ਕੱਲੀ ਕੱਲੀ ਲੈ ਆ, ਵੱਡੀਆਂ ਇਹ ਲੋਟ ਨਹੀਂ ਆਉਂਦੀਆਂ।
ਹਾਂਜੀ, ਕੱਲੀ ਕੱਲੀ ਦਿਖਾ ਦਿੰਦੇ ਆਪਾਂ। ਬੱਚੀ ਇਹ ਸੰਭੀ ਪਲੀ ਆ, ਦੇਖ ਰਾਜੀ ਰੂਜੀ ਫੁੱਲ ਆ।
ਸੰਭੀ ਪਲੀ ਪੂਰੀ ਆ ਜੀ। ਝੋਲੀ ਦਿਖਾ ਦਿੰਨੇ ਆ, ਦੰਦੋ ਗਰੰਟਡ ਖੀਰੀ।
ਤੇ ਹਾਂ, ਲੈ ਆਪਾਂ ਦੰਦ ਦਿਖਾਈ ਦਿੰਦੇ ਆ, ਇਹ ਚ ਕਿਹੜੀ ਗੱਲ।
ਲਓ ਜੀ,
ਲੈ
ਓਕੇ ਜੀ। ਡਰਦੀ ਆ ਥੋੜੀ ਜੀ।
ਹਾਂ,
ਝੋਲੀ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਬਾਕੀ ਜਿਹੜੀ ਗੱਲ ਹੈਗੀ ਆ ਫੜ ਲਿਓ ਜੀ ਥੋੜਾ ਜਿਹਾ।
ਲੈ ਲੈ ਦੇਖੋ,
ਲਓ ਜੀ, ਕਰੋ ਚੈੱਕ। ਲੈ ਚੱਲੀ ਵੀਰੇ। ਤੇ ਵੀਰੇ ਚਾਰ ਨੰਬਰ ਦੀ ਡਿਮਾਂਡ ਜੀ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਭਰਾ।
ਇਹਦਾ ਪੰਦਰਾਂ ਹਜ਼ਾਰ ਰੁਪਿਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ ਜੀ। ਜਾਇਜ਼ ਡਿਮਾਂਡ ਆ, ਬਾਕੀ ਸੰਭੀ ਭਲੀ ਇਹ ਵੀ ਕਰਮ ਵਾਲੀ ਚੰਗੀ ਆ।
ਡਿਮਾਂਡ ਦਾ ਡਾਕਟਰ ਬਰਾੜਾ ਐਂ ਹੋਊਗਾ ਆਪਣਾ ਵੀ ਅਗਲਾ ਦੁੱਧ ਦਾ ਖਰਚਾ ਲਾ ਲਵੇ, ਠੀਕ ਆ, ਫੀਡ ਦਾ ਖਰਚਾ ਲਾ ਕੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਨਾਗ ਆ ਗਿਆ ਪੰਜ ਨੰਬਰ, ਕੁਆਲਿਟੀ ਇਹਦੀ ਵੀ ਚੰਗੀ ਆ।
ਹਾਂਜੀ ਹਾਂ, ਗੋਲ ਕਰਨਾ ਜਮਾ ਪਾਨ ਦੇ ਪੱਤੇ ਵਰਗਾ, ਦੇਖ ਕੰਨ ਦੇ,
ਇਹ ਇਹਦੀ ਝੋਲੀ ਦਿਖਾ ਦੇ, ਕੰਨ ਸਹੀ ਗੱਲ ਚੰਗਾ ਜੀ।
ਇਹਦੇ ਬਸ ਬਿੰਦੀਆਂ ਹੀ ਆ, ਦਿਖਾ ਦੇ।
ਇਹਦੇ ਵੀ ਬਿੰਦੀਆਂ, ਇਹਦੇ ਫਿਰ ਸਵਾਰ ਕੇ ਦਿਖਾ ਦਿੱਗੇ ਇਹਦਾ।
ਹਾਂ ਹਾਂ, ਇਹਦੇ ਬਿੰਦੀਆਂ।
ਲਓ ਜੀ, ਚੈੱਕ ਕਰੋ, ਇਹਦੇ ਵੀ ਹੈਗੀਆਂ ਬਿੰਦੀਆਂ ਜੀ।
ਕਿਉਂ ਆਪਾਂ ਮਾੜੀ ਮਾੜੀ ਚੀਜ਼, ਕੱਲੀ ਕੱਲੀ ਚੀਜ਼ ਦੱਸ ਕੇ ਦੇਵਾਂਗੇ ਵੀਰੇ, ਠੀਕ ਆ।
ਠੀਕ ਹੈ ਜੀ, ਜਿਹੜੀ ਗੱਲ ਹੈਗੀ ਆ ਉਹ ਦੱਸਣਾ।
ਬਿੰਦੀਆਂ, ਹਾਂ, ਜਿਹੜੀ ਫੋਟ ਮੰਨੀ ਜਾਂਦੀ ਆ, ਉਹ ਜੇ ਥਣ ਦੇ ਨਾਲ ਥਣ ਬਰਾਬਰ ਹੋਵੇ ਉਹਨੂੰ ਆਪਾਂ ਫੋਟ ਮੰਨਾਂਗੇ, ਠੀਕ ਆ ਨਾ।
ਸਹੀ ਗੱਲ ਹੈ ਜੀ।
ਤੇ ਜੇ ਨਹੀਂ ਆਪਾਂ ਇਹ ਬਿੰਦੀਆਂ ਦਾ ਆਪਾਂ ਦੱਸ ਹੀ ਦਿੰਦੇ ਹੁੰਦੇ ਆ।
ਠੀਕ ਹੈ ਜੀ। ਤੇ ਚਾਰ ਤੇ ਪੰਜ ਦੀ ਡਿਮਾਂਡ ਜੀ?
ਇਹਦਾ ਬਰਾੜ ਹੈਗਾ ਪੰਦਰਾਂ ਹਜ਼ਾਰ ਰੁਪਈਆ, ਇਹਦਾ ਹੈਗਾ ਤੇਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ। ਇਹਦਾ ਤੇਰਾਂ ਹਜ਼ਾਰ ਰੁਪਿਆ, ਚਾਰ ਦਾ ਪੰਦਰਾਂ ਹਜ਼ਾਰ ਰੁਪਿਆ, ਪੰਜ ਦਾ ਤੇਰਾਂ ਹਜ਼ਾਰ ਰੁਪਿਆ।
ਹਾਂ
ਇਹ ਨਗ ਜਾਣੀ,
ਹਾਂਜੀ, ਜੇ ਕੋਈ ਜੋੜਾ ਲੈਂਦਾ, ਮੰਨ ਲਓ ਕੋਈ ਜੋੜਾ ਲੈਂਦਾ ਹਨਾ, ਉਹਦੇ ਚੋਂ ਮਾਨਤਾਨ ਵੱਧ ਕਰ ਦਿਆਂਗੇ।
ਠੀਕ ਹੈ ਜੀ, ਉਹਦੇ ਚੋਂ ਜ਼ਿਆਦਾ ਹੋ ਜਾਊਗਾ ਜੀ।
ਹਾਂ, ਜੇ ਕੋਈ ਤਿੰਨ ਵੱਛੀਆਂ ਲੈਂਦਾ, ਉਹਦਾ ਆਪਣਾ ਆਫਰ ਹੈਗਾ ਹੀ ਆ ਵੀ ਤਿੰਨ ਵੱਛੀਆਂ ਤਿੰਨ ਸੌ ਪੰਜ।
ਠੀਕ ਆ। ਆ ਅੱਗੇ ਵੱਡੀਆਂ ਆ ਗਈਆਂ ਬੱਚੀਆਂ ਹਨਾ ਬਾਈ, ਇਹਨਾਂ ਦੀ ਉਮਰ ਕਿੰਨੀ ਕਿੰਨੀ ਆ?
ਇਹ ਵੱਡੀਆਂ ਆ ਗਈਆਂ ਬਈ, ਇਹ ਮੰਨ ਲਾ ਵੀ ਤਕਰੀਬਨ ਹੈਗਾ ਤੇਰਾਂ ਤੇਰਾਂ ਚੌਦਾਂ ਚੌਦਾਂ ਮਹੀਨੇ ਦੀਆਂ ਵੱਛੀਆਂ ਤੇ ਸੀਮਨ ਲੈਣ ਦੇ ਤਿਆਰ ਹੀ।
ਠੀਕ ਆ। ਦੰਦੋਂ ਕਿਵੇਂ ਆ ਜੀ ਇਹ?
ਇਹ ਵੱਛੀ ਬਾਈ ਜੀ ਇੱਕ ਦੰਦ ਇਹਨੇ ਚੱਕਿਆ, ਹਾਂ, ਇੱਕ ਦੰਦ ਹੀ ਹਜੇ ਕੱਢਿਆ, ਲੈ ਠੀਕ ਹੈ।
ਆ ਦਿਖਾ ਦੀ ਫਿਰ ਇਹ, ਦਿਖਾ ਦੀ। ਲਓ ਜੀ, ਚੈੱਕ ਕਰ ਲਓ। ਠੀਕ ਆ ਜੀ, ਇਹ ਸਹੀ ਕੀਤਾ ਆਪਾਂ ਦਿਖਾਤਾ ਕਿਉਂਕਿ ਦੂਰੋਂ ਨੇੜੋਂ ਚੱਕ ਤਿਆਰ ਆ ਜੀ ਇਹ।
ਹਾਂ ਬਿਲਕੁਲ, ਬਾਕੀ ਤਿਆਰ ਆ ਬਾਈ ਜੀ ਸੀਮਨ ਲੈਣ ਦੇ ਵੱਛੀ, ਚਮਕ ਦਮਕ। ਬਾਕੀ ਥਣ ਦਿਖਾ ਦਿਓ, ਗੁਲਾਬੀ ਥਣ, ਬੜੇ ਸੋਹਣੇ ਥਣ ਲੱਗੇ।
ਬਾਹਰ ਲੈ ਚੱਲੀ, ਛਾਨਣੇ 'ਚ ਲੈ ਚੱਲ, ਕੋਈ ਗੱਲ ਨਹੀਂ।
ਆਹ
ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ। ਇੱਕ ਦੰਦ ਬਾਈ ਦੱਸਦਾ ਕਿ ਇਹਨੇ ਚੱਕ ਲਿਆ ਜੀ, ਆਪਾਂ ਬਾਕੀ ਬਕਾਇਦਾ ਵੀਡੀਓ 'ਚ ਦਿਖਾਇਆ।
ਇੱਕ ਦੰਦ ਚੱਕਿਆ।
ਝੋਲੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ ਜੀ, ਕੁਆਲਿਟੀ ਚੰਗੀ ਆ। ਬਾਕੀ ਜਿਹੜਾ ਨਾ ਬੱਚਿਆਂ ਦੀ ਉਮਰ ਹੁੰਦੀ ਉਹਦਾ ਦੰਦ ਤੋਂ ਅੰਦਾਜ਼ਾ ਲਾ ਲਿਆ ਕਰੋ ਤੁਸੀਂ, ਸਮਝਦਾਰ ਆ।
ਹਾਂਜੀ ਵੇਖੋ,
ਕੁਆਲਿਟੀ ਪੂਰੀ ਆ, ਸ਼ਾਈਨਿੰਗ ਵਾਲੀ ਸਕਿਨ ਆ ਜੀ, ਰੰਗ ਪ੍ਰਿੰਟ ਦੀ ਵੀ ਚੰਗੀ ਆ।
ਬਾਕੀ ਬਾਕੀ ਕਈ ਬੰਦੇ ਕਹਿੰਦੇ ਹੁੰਦੇ ਆਪਾਂ ਨੂੰ ਭਰਾ ਵੀ ਕੋਈ ਡਿਟੇਲ ਹੋਵੇ ਹਨਾ, ਕੋਈ ਇਹਦਾ ਆਪਣਾ ਸੀਮਨ।
ਠੀਕ ਹੈ ਜੀ।
ਹੁਣ ਬਾਈ ਜੀ ਜਿਹਦਾ ਪਤਾ ਆਪਾਂ ਉਹ ਦੱਸ ਦਿੰਦੇ। ਬਾਕੀ ਦੂਜਾ ਨੰਬਰ ਇਹ ਆ, ਅੱਜ ਕੱਲ੍ਹ ਕੋਈ ਵੀ ਡਾਕਟਰ ਮਾੜਾ ਸੀਮਨ ਨਹੀਂ ਭਰਦਾ, ਬੁੱਲ ਜਿਹੜੇ ਆ ਨਵੇਂ ਤੋਂ ਨਵੇਂ ਆ ਚੁੱਕੇ ਆ ਹਨਾ।
ਨਹੀਂ ਭਰਦਾ ਵੀਰੇ, ਟੌਪ ਤੋਂ ਟੌਪ।
ਹਾਂ, ਤੇ ਹੁਣ ਕੋਈ ਵੀ ਜਾਣੀ ਕਿ ਉਹ ਕਿਹੜਾ ਬੰਦਾ ਚਾਹੁੰਦਾ ਹੁੰਦਾ ਵੀ ਮੈਂ ਆਪਦੀ ਮਾਰਕੀਟ ਖਰਾਬ ਕਰਾਂ, ਠੀਕ ਆ।
ਸਹੀ ਗੱਲ ਹੈ ਜੀ,
ਹਰੇਕ ਬੰਦਾ ਹੀ ਇਹ ਚਾਹੁੰਦਾ ਵੀ ਮੇਰੇ ਕੋਲ ਕੁਆਲਿਟੀ ਹੋਵੇ ਤਾਂ ਲੋਕ ਮੇਰੇ ਨਾਲ ਜੁੜਨ, ਠੀਕ ਆ ਨਾ।
ਸਹੀ ਗੱਲ ਹੈ ਜੀ। ਠੀਕ ਹੈ ਜੀ,
ਤੇ ਬਾਕੀ ਜਿਹੜੀ ਆ ਕੁਆਲਿਟੀ ਆ ਜਾਨਵਰ ਦੀ ਤੁਹਾਡੇ ਸਾਹਮਣੇ ਆ, ਆਪਾਂ ਕੰਮ ਕੁਆਲਿਟੀ ਦੀ ਕਰੀਦਾ, ਪਰ ਆਪਾਂ ਕਦੇ ਝੂਠ ਮਾਰ ਕੇ ਜਾਨਵਰ ਨਹੀਂ ਦਿੱਤਾ ਵੀ ਇਹਦੀ ਮਾਂ ਥੱਲੇ ਸੱਠ ਕਿੱਲੋ ਦੁੱਧ ਆ ਜਾਂ ਵਰਲਡ ਵਾਈਡ ਦੀ ਆ, ਫਲਾਨੇ ਦੀ ਆ।
ਠੀਕ ਹੈ ਜੀ,
ਉਹ ਕੰਮ ਆਪਾਂ ਨਹੀਂ ਕਰਦੇ, ਅਗਲੇ ਦੀ ਪਰਖ ਨੇ ਕੰਮ ਕਰਦੇ, ਠੀਕ ਆ।
ਸਹੀ ਗੱਲ ਹੈ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ?
ਇਹਦਾ ਵੀਹ ਹਜ਼ਾਰ ਰੁਪਈਆ ਭਰਾ।
ਛੇ ਨੰਬਰ ਨਾਗ ਹੋ ਗਿਆ ਜੀ ਇਹ, ਛੇ ਨੰਬਰ ਨਾਗ, ਇਹਦਾ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ ਹਾਂਜੀ,
ਬਾਕੀ ਕੁਆਲਿਟੀ ਪੂਰੀ ਚੰਗੀ ਹੈ ਜੀ ਇਹਦੀ। ਅੱਗੇ ਆ ਗਿਆ ਨਾਗ ਆਪਣਾ ਸੱਤ ਨੰਬਰ, ਇਹਦੀ ਉਹਨਾਂ ਟਾਈਮ ਤੁਹਾਨੂੰ ਝੋਲੀ ਦਿਖਾ ਦਿੰਦਾ ਜੀ। ਲਓ ਜੀ, ਬੜੀ ਚੰਗੀ ਝੋਲੀ ਹੈ ਜੀ।
ਝੋਲੀ ਬਹੁਤ ਚੰਗੀ ਆ ਬਰਾੜ, ਗੁਲਾਬੀ ਥਾਣਾ, ਝੋਲੀ ਪੂਰੀ ਫੁੱਲ।
ਤੇ ਇਹਦਾ ਖੀਰੀ ਆ ਵੀਰੇ?
ਖੀਰੀ ਵੀਰੇ ਆਪਾਂ ਦੰਦ ਦਿਖਾਵਾਂਗੇ।
ਠੀਕ ਹੈ ਜੀ, ਇਹ ਖੀਰੀ ਆ, ਪਰ ਇਹਦੀ ਇਹਦਾ ਪ੍ਰਿੰਟ ਬਾਲਾ ਸੋਹਣਾ ਲੱਗਿਆ ਮੈਨੂੰ।
ਪ੍ਰਿੰਟ ਚਮਕ ਦਮਕ ਪੂਰੀ ਫੁੱਲ ਆ ਵੱਛੀ ਦੇ ਵਿੱਚ।
ਸਹੀ ਗੱਲ ਆ, ਇਹਦਾ ਪ੍ਰਿੰਟ ਬਾਲਾ ਟੌਪ ਦਾ।
ਕੱਦ ਵੇਖ ਤੂੰ ਬਰਾੜ, ਕੱਦ ਵੇਖ ਲੈ, ਮੇਰੇ ਬਰਾਬਰ ਹੀ
ਕਹਿਣ ਨੂੰ ਤਾਂ ਬਈ ਜਿਹੜਾ ਸੀਮਨ ਇਹਦਾ ਮਰਜ਼ੀ ਬਣਾ ਲੇ, ਉਹੀ ਚੱਲ ਜਾਣਾ, ਤੇ ਪਰ ਆਪਾਂ ਦੱਸਣਾ ਨਹੀਂਗਾ ਕਿਉਂਕਿ ਆਪਾਂ ਨੂੰ ਜਦੋਂ ਮਗਰੋਂ ਹੀ ਨਹੀਂ ਆਇਆ।
ਬਣਾ ਲੈ ਯਾਰ। ਦੇਖ ਦੇਖ ਲੈ,
ਚਮਕ ਦਮਕ ਰੰਗ ਪ੍ਰਿੰਟ ਡੱਬ ਬਹੁਤ ਸੋਹਣਾ ਆਇਆ ਵੀਰੇ ਇਹਦਾ, ਕੁਆਲਿਟੀ ਵੀ ਚੰਗੀ ਆ।
ਬਾਹਲਾ ਸੋਹਣਾ ਬੱਚ ਬੱਚੀ ਦੇਖ ਬਰਾੜ ਤੂੰ ਜਾਂ ਨਾ ਦੱਸਦੀ ਆ ਵੀ ਹਾਂ ਵੀ ਹੈਗੀ।
ਲਓ ਜੀ, ਝੋਲੀ ਬਹੁਤ ਚੰਗੀ ਆ ਜੀ। ਤੇ ਇਹਦਾ ਹਜੇ ਗਰੰਟਡ ਖੀਰੀ ਆ।
ਮੈਂ ਦੰਦ ਦਿਖਾਈ ਦਿੰਦੇ ਆਪਾਂ, ਲੈ ਠੀਕ ਹੈ।
ਠੀਕ ਆ ਜੀ, ਲਓ ਜੀ, ਇਹ ਗਰੰਟਡ ਖੀਰੀ, ਓਕੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀ ਵੀਹ ਹਜ਼ਾਰ ਰੁਪਈਆ, ਜੇ ਕੋਈ ਜੋੜਾ ਲੈਂਦਾ ਤਾਂ ਉਹ 'ਚੋਂ ਮਾਨਤਾਨ ਆਪਾਂ ਵੱਧ ਕਰ ਦਿਆਂਗੇ, ਕਿਉਂਕਿ ਬਰਾੜ ਪਤਾ ਕੀ ਗੱਲ ਆ, ਹੁਣ ਇਹ ਟੀਕਾ ਲੈਣ ਜਮਾਂ ਤਿਆਰ ਆ, ਕੋਈ ਖਰਚਾ ਨਹੀਂ ਹੋਣਾ, ਅਗਲੇ ਨੇ ਕੁਛ ਨਹੀਂ ਕਰਨਾ, ਠੀਕ ਆ।
ਠੀਕ ਹੈ, ਉਹਦੇ ਚ ਮਾਣ ਤਾਣ ਹੋ ਜੂ। ਸਹੀ ਗੱਲ ਹੈ ਜੀ, ਕੌਣ ਨਹੀਂ ਕਰਨਾ ਜੀ।
ਇਹਦਾ ਜਾਣ ਸਾਰ ਟੀਕਾ ਲੈਂਦੀਆਂ। ਜੇ ਐਡੀ ਵੱਛੀ ਹੁਣ ਤਿਆਰ ਕਰਨੀ ਹੋਵੇ ਬਰਾੜ, ਤੈਨੂੰ ਵੀ ਪਤਾ ਆ ਚਾਲੀ ਪੰਤਾਲੀ ਹਜ਼ਾਰ ਰੁਪਈਆ ਖਾ ਕੇ ਹੋਣੀ ਆ, ਐਵੇਂ ਤਾਂ ਹੋਣੀ ਹੈਂ।
ਠੀਕ ਹੈ ਜੀ, ਉਹ ਖਤ ਖਾ ਐਵੇਂ ਨਹੀਂ ਹੋਣੀ, ਸਹੀ ਗੱਲ।
ਹਾਂ, ਜੇ ਤੇ ਅੱਜ ਬੰਦਾ ਅੱਜ ਇਹ ਤੇ ਵੀਹ ਹਜ਼ਾਰ ਇਨਵੈਸਟ ਕਰਦਾ ਤਾਂ ਇਹ ਅਗਲੇ ਦੀ ਸਮਝ ਲੈ ਗਾਂ ਤਿਆਰ ਆ ਲੱਖ ਰੁਪਈਏ ਦੀ।
ਹੁਣ ਤੁਹਾਨੂੰ ਵੀਹ ਹਜ਼ਾਰ ਚ ਮਿਲ ਜਾਣੀ ਹੈ, ਹੋਣੀ ਹੈ ਵੀਰੇ ਤਿਆਰ।
ਹਾਂ,
ਬਾਕੀ ਛੇ ਮਹੀਨਿਆਂ ਨੂੰ ਗਾਂ ਊਂ ਵੀ ਨਹੀਂ ਵੀਰੇ ਲੱਭੀ ਤੇ ਹੋਣੀ ਜਿਹੜੇ ਹਿਸਾਬ ਨਾਲ ਹੁਣ ਸ਼ਾਰਟਿੰਗ ਆ।
ਗਾਂ ਹੁਣ ਗਾਈਆਂ ਦੇ ਤੈਨੂੰ ਮੈਂ ਦੱਸਦਾ ਬਈ, ਹੁਣ ਮੰਨ ਲਓ ਵੀ ਆਪਣੇ ਕੋਲ ਜਿੰਨੇ ਵੀ ਲਿਜਾਂਦੇ, ਹੁਣ ਪਿਛਲੀ ਵੀਡੀਓ 'ਚ ਵੀ ਇੱਕ ਘਰ ਨਹੀਂ ਸਾਰੀਆਂ ਵੱਛੀਆਂ ਲਈਆਂ ਸੀ, ਉਹਨਾਂ ਨੇ ਇਹ ਚੀਜ਼ ਇਕੱਠੀਆਂ ਲੈ ਗਏ, ਉਹਨਾਂ ਨੇ ਇਹ ਚੀਜ਼ ਦੇਖ ਕੇ ਲਈ ਆ, ਕਹਿੰਦੇ ਯਾਰ ਗਾਵਾਂ ਦਾ ਰੇਟ ਬਹੁਤ ਹਾਈ ਹੋਇਆ ਪਿਆ, ਠੀਕ ਆ ਨਾ।
ਅੱਛਾ ਜੀ, ਇਕੱਠੀਆਂ ਹੀ ਲੈ ਗਿਆ। ਠੀਕ ਹੈ ਜੀ। ਮੈਂ ਹਜੇ ਵੀਰੇ ਛੇ ਮਹੀਨਿਆਂ ਨੂੰ ਵੇਖੀਏ, ਆਪਾਂ ਤਾਂ ਚਲੋ ਕੰਮ ਕਰਦੇ ਹੀ ਰਹਿਣਾ, ਤੇ ਅੱਜ ਦੇ ਰੇਟ ਨਾਲੋਂ ਛੇ ਮਹੀਨੇ ਦਾ ਰੇਟ ਕੋਈ ਵੀ ਬੰਦਾ ਕੰਪੇਅਰ ਕਰਕੇ ਵੇਖ ਲੇ, ਅੱਧੋ ਅੱਧੀ ਦਾ ਫਰਕ ਪੈ ਜਾਣਾ।
ਹਾਂਜੀ ਹਾਂਜੀ, ਬਿਲਕੁਲ। ਉਹ ਇਹੀ ਸੋਚ ਕੇ ਬਾਈ ਜੀ ਹੁਣ ਦੇਖੋ ਇੱਧਰ ਨੂੰ ਆ ਰਹੀ ਆ, ਨਵੀਂ ਜਨਰੇਸ਼ਨ ਵੀ ਆ ਰਹੀ ਆ। ਹੁਣ ਜਿਵੇਂ ਅਮਰੀਕਾ ਤੋਂ ਡਿਪੋਰਟ ਕੀਤੇ ਹੈਗੇ ਹਨਾ, ਉਹ ਚੀਜ਼ ਨੂੰ ਦੇਖ ਕੇ ਸੋਚ ਬਦਲ ਰਹੀ ਆ ਨਵੀਂ ਪੀੜ੍ਹੀ ਦੀ।
ਸਹੀ ਗੱਲ ਹੈ, ਕਿਉਂਕਿ ਬਾਹਰ ਵੀ ਵੀਰੇ ਕੁਛ ਨੀ ਗਾ, ਬਾਹਰ ਵੀ ਜੇ ਆਪਾਂ ਚਲੋ ਜਿਵੇਂ ਜਾਂਦੇ ਆ, ਸਹੀ ਜਾਂਦੇ ਗਲਤ ਜਾਂਦੇ, ਬਾਹਰ ਵੀ ਸਟਰਗਲ ਬਹੁਤ ਆ ਜੀ।
ਹਾਂਜੀ, ਸਟਰਗਲ ਹੁਣ ਉਹੀ ਆ ਬਾਈ ਜੀ, ਥੋੜ੍ਹੀ ਅਨ ਥੋੜ੍ਹੀ ਇਨਵੈਸਟਮੈਂਟ ਕਰਕੇ ਆਪਾਂ ਕਹਿੰਦੇ ਜੇ ਕੋਈ ਇੱਥੇ ਬੰਦਾ ਕੰਮ ਤੋਰਦਾ ਬਾਈ, ਭੁੱਖਾ ਨਹੀਂ ਮਰਦਾ, ਸਿੱਧੀ ਗੱਲ ਆਪਦੇ ਘਰੇ ਆ ਨਾਲ।
ਕੋਈ ਆਏ ਨੀ ਗਾ, ਜਾਂਦੇ ਦੇ ਪੈਰ ਨਹੀਂ ਲੱਗਦੇ ਉੱਥੇ ਵੀ। ਬਾਹਲੀ ਵਧੀਆ ਗੱਲ ਆ, ਕਿਉਂਕਿ ਖਰਚਾ ਬਹੁਤ ਪੈ ਜਾਂਦਾ ਵੀਰੇ ਬਾਹਰ ਜਾਣ ਤੇ, ਜਿਹੜੇ ਦੇਸ਼ ਮਰਜ਼ੀ ਜਾਣ।
ਹਾਂ, ਹੁਣ ਮੈਥੋਂ ਮੈਂ ਤੁਹਾਨੂੰ ਦੱਸਦਾ ਬਾਈ, ਹੁਣ ਅਗਲਾ ਕਹਿੰਦਾ ਖਣੀ ਊਂ ਹੀ ਆਪਦੇ ਕੋਲੋਂ ਛੱਡੀ ਜਾਂਦੇ ਆ ਹਨਾ। ਮੈਥੋਂ ਦੋ ਬੰਦੇ ਇਹੋ ਜਿਹੇ ਆਏ ਜਿਹੜੇ ਕੈਨੇਡਾ ਛੱਡ ਕੇ ਆਏ, ਆਪਣੇ ਤੋਂ ਦਸ ਦਸ ਵੱਛੀਆਂ ਲੈ ਕੇ ਆਏ, ਦਸ ਦਸ ਬਾਰਾਂ ਬਾਰਾਂ। ਉਹ ਕਹਿੰਦਾ ਇੱਥੇ ਕੰਮ ਸ਼ੁਰੂ ਕਰਨਾ ਹੈਗਾ, ਫਾਰਮ ਸ਼ੁਰੂ ਕਰਨਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਤੇ ਮੈਂ ਕਹਿੰਦਾ ਵਧੀਆ ਬਾਈ ਜਿਹੜਾ ਇੱਥੇ ਕੰਮ ਸ਼ੁਰੂ ਕਰਦਾ ਯਾਰ, ਆਪਾਂ ਕਿਸੇ ਦੇ ਥੱਲੇ ਲਾ ਕੇ ਥੋੜ੍ਹੀ ਕੰਮ ਸਾਰੀ ਜ਼ਿੰਦਗੀ ਆਪਾਂ ਕੱਢਣੀ ਆ।
ਬਾਕੀ ਇਨਵੈਸਟਮੈਂਟ ਥੋੜੀ ਹੈ ਜੀ ਇੱਥੇ, ਬਾਹਰ ਜਾਵਾਂਗੇ ਪੱਚੀ ਤੀਹ ਲੱਖ ਚਾਹੀਦਾ ਤੇ ਇੱਧਰ ਤਿੰਨ ਚਾਰ ਲੱਖ ਲਾ ਕੇ ਤੇ ਆਪਣਾ ਕੰਮ ਚੱਲਦਾ।
ਹਾਂਜੀ, ਬਿਲਕੁਲ ਬਿਲਕੁਲ।
ਜਰਸੀ ਆ ਗਈ ਵੀਰੇ ਨਗ ਆਪਣਾ ਇਹ ਅੱਠ ਨੰਬਰ ਜੀ।
ਜਰਸੀ ਬਾਈ ਜੀ ਪੰਜਾਬ ਵਾਲੀ ਜਰਸੀ ਆ ਜੀ, ਠੀਕ ਆ।
ਠੀਕ ਆ, ਝੋਲੀ ਦਿਖਾ ਦੀ ਵੀਰੇ ਇਹਦੀ।
ਝੋਲੀ ਦਿਖਾ ਦਿਓ।
ਲਓ ਜੀ, ਲਓ ਜੀ।
ਜਰਸੀ ਦੀ ਹੁਣ ਡਿਮਾਂਡ ਤਾਂ ਆਪਣੇ ਕੋਲ ਜ਼ਿਆਦਾ ਸੀਗੀ ਬਾਈ, ਉਹਨਾਂ ਆਪਣੇ ਉਹ ਬਰੀਡ ਵਾਲੀਆਂ ਨਿਕਲਦੀਆਂ ਨੇ।
ਠੀਕ ਆ ਜੀ, ਪਰ ਸਟਾਕ ਮਿਲਿਆ ਨੀ ਗਾ ਆਪਾਂ ਨੂੰ।
ਹਾਂ, ਆਪਾਂ ਪਹਾੜੀ ਚੀਜ਼ ਲੈਂਦੇ ਨਹੀਂ ਗੇ ਜਿਹੜੀਆਂ ਪਹਾੜੀ ਦੀਆਂ ਹੁੰਦੀਆਂ, ਇਹ ਹੈਗੇ ਪੰਜਾਬ ਵਾਲੀ ਜਰਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਦੰਦ ਦਿਖਾ ਦਿਓ ਮਾੜੇ ਲੈ ਸਾਰੀ।
ਲਓ ਜੀ, ਓਕੇ ਵੀਰੇ, ਡਨ।
ਇਹ ਬਾਈ ਜੀ ਹਜੇ ਦਸ ਕੁ ਮਹੀਨੇ ਦੀ ਵੱਛੀ ਹੈਗੀ ਆ।
ਦਸ ਕੁ ਮਹੀਨੇ ਦੀ ਬੱਚਾ ਹੀ ਆ।
ਹਾਂ, ਬੱਚਾ ਹੀ ਆ।
ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਰਾੜ ਪੰਦਰਾਂ ਹਜ਼ਾਰ ਰੁਪਈਆ।
ਠੀਕ ਆ, ਇਹਦਾ ਡਿਮਾਂਡ ਪੰਦਰਾਂ ਹਜ਼ਾਰ ਰੁਪਈਆ, ਵਿੱਚੋਂ ਇੱਧਰ ਦੀ ਲੈ ਚੱਲੀ ਵੀਰੇ।
ਹਾਂਜੀ ਹਾਂ, ਬਾਕੀ ਕਰ ਦਿਆਂਗੇ ਆਪਾਂ, ਮਾਨ ਤਾਨ ਕਰ ਦਿਆਂਗੇ।
ਮਾਣ ਦਾ ਜੋ ਤਾਂ ਚਲੋ ਵੀਰੇ ਜਿਹੜਾ ਮੰਗਿਆ ਉਹ ਲਖੀਰ ਨਹੀਂ ਖਿੱਚੀ ਹੁੰਦੀ ਬਈ, ਉਨੇ ਹੀ ਲੈਣੇ ਆ।
ਹਾਂਜੀ, ਕਿਉਂ ਜਾਇਜ਼ ਜਿਹਾ ਹੀ ਆਪਣਾ ਰੇਟ, ਆਪਾਂ ਜਾਇਜ਼ ਹੀ ਪਾਵਾਂਗੇ ਜਿੰਨੇ ਕੁ ਆਪਾਂ ਲੈਣੇ ਆ।
ਸਹੀ ਗੱਲ ਆ, ਉਹ ਤਾਂ ਵਿੱਚੋਂ ਸੱਜਣ ਦਾ ਮਾਣ ਤਾਣ ਤੁਸੀਂ ਆਪਦੇ ਹਿਸਾਬ ਨਾਲ ਕਰਾ ਲਿਓ, ਜੇ ਵੱਧ ਲੈ ਲਓਗੇ ਜ਼ਿਆਦਾ ਹੋ ਜਾਊ,
ਹੁਣ ਮੰਗਣ ਨੂੰ ਬਰਾੜ ਇਹ ਵੱਛੀ ਦਾ ਆਪਾਂ ਵੀਹ ਹਜ਼ਾਰ ਰੁਪਈਆ ਮੁੱਲ ਵੀ ਕਰ ਸਕਦੇ ਹਾਂ, ਕਿਉਂ ਜਿਹੋ ਜਿਹੀ ਕੁਆਲਿਟੀ ਆ, ਮੱਥੇ 'ਚ ਟੋਆ, ਠੀਕ ਆ, ਛੋਟਾ ਕੰਨ ਆ ਬਿਲਕੁਲ, ਠੀਕ ਆ।
ਬਾਅਦ ਚ ਪੰਜ ਹਜ਼ਾਰ ਲੈਸ ਕਰ ਦਾਂਗੇ। ਸਹੀ ਗੱਲ ਹੈ ਜੀ,
ਸਟ੍ਰੇਟਨੈਸ ਚੈੱਕ ਕਰ ਲਓ, ਲੈਗ ਸਕੋਰ ਪੂਰਾ ਚੰਗਾ ਵੱਛੀ ਦਾ, ਠੀਕ ਆ।
ਸਹੀ ਗੱਲ ਹੈ ਜੀ,
ਤੇ ਪਰ ਆਪਾਂ ਓਨਾ ਕੀ ਮੰਗਣਾ ਹੈਗਾ ਜਿੰਨੇ ਕੁ ਆਪਾਂ ਲੈਣੇ।
ਸਹੀ ਗੱਲ ਹੈ ਜੀ। ਅੱਗੇ ਨਗ ਆ ਗਏ ਵੀਰੇ ਨੌ ਤੇ ਦਸ, ਇਹ ਇਕੱਠੀਆਂ ਹੀ ਖੋਲ ਲਈ।
ਹਾਂਜੀ
ਇਹ ਤਾਂ ਬੱਚ- ਛੋਟੇ ਬੱਚੇ ਆ, ਇਹ ਤਾਂ ਖੀਰੀਆਂ ਹੀ ਆ ਗਰੰਟਡ।
ਹਾਂਜੀ
ਝੋਲੀ ਇਹਦੀ ਵੀ ਤੁਹਾਨੂੰ ਦਿਖਾ ਦਾਂਗੇ ਜੀ। ਇਹਨਾਂ ਦੇ ਹੈਗੇ ਆ ਡੱਬੀ ਵੱਛੀ ਤੇ ਚਿੱਟੀ ਜਿਹੜੀ ਵੱਧ ਆ ਜੀ, ਇਹਦੀ ਆਪਾਂ ਦਿਖਾ ਦਿੰਨੇ ਆ।
ਇਹ ਵੱਛੀ ਦੇ ਬਿੰਦੀਆਂ ਜੀਆਂ ਬਾਈ। ਹਾਂ ਹਾਂਜੀ, ਤੇ ਦੰਦੋਂ ਖੀਰੀਆਂ ਜੀਆਂ ਇਹ।
ਦੰਦੋ ਖੀਰੀਆਂ ਆ, ਚੈੱਕ ਕਰ ਲਓ, ਆ ਤੁਹਾਡੇ ਸਾਹਮਣੇ ਆ ਜੀ ਝੋਲੀ, ਤੇ ਇਹਦੀ ਵੀ ਦਿਖਾ ਦਿੰਨੇ ਆ ਜੀ, ਇਹਦੀ ਵੀ ਝੋਲੀ ਸਾਹਮਣੇ ਆ। ਤੇ ਜੋੜੇ ਦਾ ਭਾਅ ਫਿਰ?
ਇਹ ਬਾਈ ਜੀ ਹੈਗੀ ਛੇ ਮਹੀਨੇ ਦੀ ਵੱਛੀ ਆ, ਆਹ ਹੈਗੀ ਅੱਠ ਮਹੀਨੇ ਦੀ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ,
ਫੇਸ ਕੁਆਲਿਟੀ ਚੈੱਕ ਕਰਾ ਦਿਓ, ਨਿੱਕਾ ਕੰਨ ਆ, ਜਮਾਂ ਛੋਟਾ ਕੰਨ ਆ, ਠੀਕ ਆ।
ਸਹੀ ਗੱਲ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹ ਸਤਾਈ ਹਜ਼ਾਰ ਰੁਪਈਆ ਬਰਾੜ ਜੋੜੇ ਦਾ।
ਸਤਾਈ ਹਜ਼ਾਰ ਰੁਪਈਆ।
ਹਾਂਜੀ ਹਾਂ,
ਠੀਕ ਹੈ ਜੀ, ਇਹਦਾ ਸਤਾਈ ਹਜ਼ਾਰ ਰੁਪਈਆ ਵਿੱਚੋਂ ਲੈਸ ਹੋ ਜਾਊਗਾ ਜੀ, ਮਾਣ ਤਾਣ ਹੋ ਜਾਊਗਾ।
ਮਾਨ ਤਾਨ ਕਰ ਦਿਆਂ, ਕੋਈ ਗੱਲ। ਹਾਂਜੀ,
ਜੇ ਕੋਈ ਸਾਰੀਆਂ ਲੈਂਦਾ ਤਾਂ ਪੂਰੇ ਪੰਜਾਬ ਦਾ ਕਿਰਾਇਆ ਫਰੀ ਆ, ਤੇ ਜੇ ਵੀਰੇ ਤਿੰਨ ਲਊਗਾ ਤਾਂ ਤਿੰਨ ਸੌ ਕਿਲੋ।
ਤਿੰਨ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਆਪਣਾ ਫ੍ਰੀ ਹੋਊਗਾ।
ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ।